Nanak Dev ji ਦੇ ਪ੍ਰਕਾਸ਼ ਪੁਰਬ ਤੇ ਬਹੁਤ ਬਹੁਤ ਵਧਾਈ ਹੈ। ਤੇ ਮੈਂ ਇੱਕ ਕਵਿਤਾ ਸ੍ਰੀ Guru Nanak Dev ji ਨੂੰ ਸਮਰਪਿਤ ਪੇਸ਼ ਕਰ ਰਹੀ ਹਾਂ। ਗੁਰੂ ਨਾਨਕ ਦੀ ਬਾਣੀ ਸਾਡੇ ਮਨ ਨੂੰ ਰੋਸ਼ਨ ਕਰਦੀ ਹੈ, ਕਿਰਤ ਕਰਨ ਦਾ ਦੇਵੇ ਸੁਨੇਹਾ, ਇਨਕਲਾਬ ਦਾ ਦਮ ਵੀ ਭਰਦੀ ਹੈ। ਨਾਮ ਜਪਣ ਦੀ ਦੇ ਕੇ ਸਿੱਖਿਆ ਸਾਡਾ ਰਾਹ ਰੁਸ਼ਨਾਇਆ ਹੈ, ਕਿਰਤ ਕਰੋ ਤੇ ਵੰਡ ਛਕੋ ਦਾ ਉੱਚਤਮ ਪਾਠ ਪੜ੍ਹਾਇਆ ਹੈ। ਕੌਡੇ ਰਾਖਸ਼, ਬਲੀ ਕੰਧਾਰੀ, ਮਲਕ ਭਾਗੋ, ਸਰਜਣ ਠੱਗ ਨੂੰ ਝੁਕਾ ਦਿੱਤਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਕਹਿ ਨਾਰੀ ਦਾ ਮਾਣ ਵਧਾ ਦਿੱਤਾ। ਸਭ ਪਾਸੇ ਨਿਰੰਕਾਰ ਵਸੇਂਦਾ, ਕਹਿ ਮੱਕਾ ਜਿਸ ਘੁਮਾਇਆ ਸੀ, ਉਹ ਨਾਨਕ ਸ਼ਾਹ ਫਕੀਰ ਪਹਿਲੀ ਪਾਤਸ਼ਾਹੀ ਅਖਵਾਇਆ ਸੀ। ਪੰਜੇ ਨਾਲ ਪਹਾੜ ਰੋਕ ਕੇ ਕਿਹਾ ਜਿੱਤਣ ਲਈ ਪੰਜ ਵਿਕਾਰਾਂ ਨੂੰ, ਪੰਜੇ ਨਾਲ ਪਹਾੜ ਰੋਕ ਕੇ ਕਿਹਾ ਜਿੱਤਣ ਲਈ ਪੰਜ ਵਿਕਾਰਾਂ ਨੂੰ, ਰਾਜੇ ਸ਼ੀਂਹ ਮੁਕੱਦਮ ਕੁੱਤੇ ਕਹਿ ਵੰਗਾਰਿਆ ਸਮੇਂ ਦੀਆਂ ਸਰਕਾਰਾਂ ਨੂੰ। ਭਾਈ ਬਾਲੇ ਮਰਦਾਨੇ, ਭਾਈ ਲਾਲੋ ਦਾ ਜੀਵਨ ਰੌਸ਼ਨ ਕਰ ਦਿੱਤਾ। ਮਾਂ ਤ੍ਰਿਪਤਾ, ਭੈਣ ਨਾਨਕੀ ਤੇ ਬੀਬੀ ਸੁਲੱਖਣੀ ਦਾ ਜੀਵਨ ਨੂਰ ਨਾਲ ਸੀ ਭਰ ਦਿੱਤਾ। ਹੱਕ ਪਰਾਇਆ ਛੱਡ ਕੇ ਘਾਲ ਖਾਏ ਕਿਛ ਹੱਥੋਂ ਦੇ ਦਾ ਸਬਕ ਸਿਖਾਇਆ ਸੀ। ਕੂੜ ਨਿਖੱਟੇ ਨਾਨਕਾ ਓੜਕ ਸੱਚ ਰਹੀ ਦਾ ਪਾਠ ਪੜ੍ਹਾਇਆ ਸੀ। ਸਿੱਧ ਜੋਗੀਆਂ ਨਾਲ ਸੰਵਾਦ ਰਚਾ ਕੇ ਸੱਚ ਦਾ ਪਾਠ ਪੜ੍ਹਾ ਦਿੱਤਾ। ਕੌਡੇ ਰਾਖਸ਼, ਬਲੀ ਕੰਧਾਰੀ, ਮਲਕ ਭਾਗੋ, ਸਰਜਣ ਠੱਗ ਨੂੰ ਝੁਕਾ ਦਿੱਤਾ। ਆਓ ਅੱਜ ਅਸੀਂ ਸਭ ਗੁਰੂ ਨਾਨਕ ਦੇ ਦੱਸੇ ਪੰਧ ਅਪਣਾ ਲਈਏ। ਗੁਰੂ ਨਾਨਕ ਦੀ ਬਾਣੀ ਪੜ੍ਹ ਕੇ ਆਪਣੇ ਰਾਹਾਂ 'ਚ ਦੀਪ ਜਗਾ ਲਈਏ। ਗੁਰੂ ਨਾਨਕ ਦੀ ਬਾਣੀ ਸਾਡੇ ਮਨ ਨੂੰ ਰੌਸ਼ਨ ਕਰਦੀ ਹੈ, ਕਿਰਤ ਕਰਨ ਦਾ ਦੇਵੇ ਸੁਨੇਹਾ, ਇਨਕਲਾਬ ਦਾ ਦਮ ਵੀ ਭਰਦੀ ਹੈ। ਨਾਮ ਜਪਣ ਦੀ ਦੇ ਕੇ ਸਿੱਖਿਆ ਸਾਡਾ ਰਾਹ ਰੁਸ਼ਨਾਇਆ ਹੈ, ਕਿਰਤ ਕਰੋ ਤੇ ਵੰਡ ਛਕੋ ਦਾ ਉੱਚਤਮ ਪਾਠ ਪੜ੍ਹਾਇਆ ਹੈ। ਕਿਰਤ ਕਰੋ ਤੇ ਵੰਡ ਛਕੋ ਦਾ ਉੱਚਤਮ ਪਾਠ ਪੜ੍ਹਾਇਆ ਹੈ।